ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਤੁਹਾਡੇ ਲਈ ਰੋਜ਼ ਨਵੀਂ ਕਹਾਣੀ ਲੈ ਕੇ ਆਉਂਦੇ ਆ, ਐਵੇਂ ਹੀ ਇੱਕ ਨਵੀਂ ਕਹਾਣੀ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ। ਕਹਾਣੀ ਇੱਕ ਨੌਜਵਾਨ ਲੜਕੇ ਤੇ ਲੜਕੀ ਦੀ ਆ। ਕਹਾਣੀ ਦਾ ਜਿਹੜਾ ਮੁੱਖ ਟਾਈਟਲ ਆ, ਉਹ ਹੈ ਅਧੂਰਾ ਪ੍ਰੇਮ, ਅਧੂਰੀ ਪ੍ਰੇਮ ਕਹਾਣੀ, ਜਿਹਨੂੰ ਕਿ ਆਪਾਂ ਇੱਕ ਬਚਪਨ ਤੋਂ ਲੈ ਕੇ ਜਵਾਨੀ ਤੱਕ ਦੇ ਸਫ਼ਰ ਤੱਕ ਕਹਾਣੀ ਸੁਣਾਂਗੇ। ਆਜੋ ਫਿਰ ਕਹਾਣੀ ਸੁਣਦੇ ਹਾਂ। ਕਹਾਣੀ ਹੈ ਜੀ ਇੱਕ ਅਨਮੋਲ ਨਾਮ ਦੀ ਲੜਕੀ ਦੀ। ਅਨਮੋਲ ਨਾਮ ਦੀ ਕੁੜੀ ਹੈ ਇੱਕ, ਜਿਹੜੀ ਕਿ ਨਾਈਨਥ ਕਲਾਸ ਵਿੱਚ ਪੜ੍ਹਦੀ ਹੈ, ਤੇ ਇੱਕ ਗੁਰਜੀਤ ਨਾਮ ਦਾ ਲੜਕਾ ਜਿਹੜਾ ਟੈਂਥ ਕਲਾਸ ਵਿੱਚ ਪੜ੍ਹਦਾ। ਜਿਹੜੀ ਅਨਮੋਲ ਆ, ਉਹ ਪਿੰਡ ਵਿੱਚ ਨਾ ਬਹੁਤ ਜ਼ਿਆਦਾ ਰਿਚ ਫੈਮਿਲੀ ਤੋਂ ਬਿਲੋਂਗ ਕਰਦੀ। ਉਹਦੇ ਪਾਪਾ ਸਰਪੰਚ ਨੇ, ਦਾਦਾ ਦਾਦੀ ਬੜੇ ਵਧੀਆ ਵਿਚਾਰਾਂ ਖਿਆਲਾਂ ਵਾਲੇ ਪੜ੍ਹੇ ਲਿਖੇ ਪਰਿਵਾਰ ਦੇ ਮੈਂਬਰ ਨੇ, ਤੇ ਜਿਹੜੀ ਅਨਮੋਲ ਆ, ਉਹਨੂੰ ਪਰਵਰਿਸ਼ ਵੀ ਵਧੀਆ ਦਿੱਤੀ ਜਾਂਦੀ ਆ। ਦੂਜੇ ਪਾਸੇ ਜਿਹੜਾ ਗੁਰਜੀਤ ਆ, ਉਹ ਇੱਕ ਸਧਾਰਨ ਨੌਜਵਾਨ ਦੋਧੀ ਦਾ ਬੇਟਾ, ਜਿਹੜਾ ਕਿ ਦੁੱਧ ਪਾ ਕੇ ਆਪਦਾ ਗੁਜ਼ਾਰਾ ਕਰਦੇ ਆ। ਜਦੋਂ ਨਾਈਨਥ ਕਲਾਸ ਵਿੱਚ ਅਨਮੋਲ ਹੁੰਦੀ ਆ, ਤਾਂ ਉਹ ਦੇਖਦੀ ਆ ਕਿ ਜਿਹੜਾ ਗੁਰਜੀਤ ਆ ਨਾ, ਸਕੂਲ ਦੇ ਵਿੱਚ ਹਮੇਸ਼ਾ ਉਹਦੇ ਤੇ ਨਿਗਾਹ ਰੱਖਦਾ, ਤੇ ਉਹਨੂੰ ਉਹਦੀਆਂ ਨਾਲ ਦੀਆਂ ਫਰੈਂਡਸ ਦੱਸਦੀਆਂ ਰਹਿੰਦੀਆਂ ਕਿ ਇਹ ਗੁਰਜੀਤ ਨਾਮ ਦਾ ਮੁੰਡਾ ਤੈਨੂੰ ਪਸੰਦ ਕਰਦਾ। ਉੱਥੋਂ ਜਿਵੇਂ ਕਿ ਇੱਕ ਉਹਨਾਂ ਦੀ ਛੋਟੀ ਜਿਹੀ ਪ੍ਰੇਮ ਕਹਾਣੀ ਸ਼ੁਰੂ ਹੁੰਦੀ ਆ। ਤਾਂ ਲੇਕਿਨ ਦੂਜੇ ਪਾਸੇ ਜਿਹੜਾ ਗੁਰਦੀਪ ਗੁਰਜੀਤ ਨਾਮ ਦਾ ਮੁੰਡਾ ਹੁੰਦਾ ਨਾ, ਬੇਸ਼ੱਕ ਉਹਦਾ ਬੈਕਗਰਾਉਂਡ ਮਾੜਾ ਸੀਗਾ, ਉਹਦੀ ਜਿਹੜਾ ਬੈਕਗਰਾਉਂਡ ਵੀਕ ਸੀ, ਪਰ ਉਹਦੀ ਜਿਹੜੀ ਅਸਲੀਅਤ ਤੇ ਉਹਦੀ ਜਿਹੜੀ ਇੱਜ਼ਤ ਸੀ ਨਾ, ਉਹ ਬੜੀ ਸਟਰੋਂਗ ਸੀਗੀ। ਉਹ ਮੁੰਡਾ ਉਹ ਸਮਝਦਾ ਕਿ ਇਹ ਕੁੜੀ ਦੀ ਵੀ ਇੱਜ਼ਤ ਹੈ, ਇਸੇ ਕਰਕੇ ਨਾ ਉਹ ਕਦੇ ਵੀ ਉਸ ਨੂੰ ਕੁਛ ਵੀ ਨਹੀਂ ਕਹਿੰਦਾ ਕਿ ਮੈਂ ਤੈਨੂੰ ਪਸੰਦ ਕਰਦਾ ਜਾਂ ਕਿਵੇਂ ਆ। ਜਦੋਂ ਦੋ ਤਿੰਨ ਸਾਲ ਇੱਦਾਂ ਹੀ ਲੰਘ ਜਾਂਦੇ ਆ, ਤਾਂ ਜਿਹੜਾ ਗੁਰਜੀਤ ਆ, ਉਹ ਪਲੱਸ ਟੂ ਦੇ ਪੇਪਰ ਦਿੰਦਾ, ਤੇ ਜਿਹੜੀ ਅਨਮੋਲ ਆ, ਉਹ ਗਿਆਰ੍ਹਵੀਂ ਕਲਾਸ ਵਿੱਚ ਹੋ ਜਾਂਦੀ ਆ। ਗਿਆਰ੍ਹਵੀਂ ਕਲਾਸ ਵਿੱਚ ਹੁੰਦੀ ਆ ਤੇ ਬਾਰ੍ਹਵੀਂ 'ਚ ਉਹਨੇ ਹੋਣਾ ਹੁੰਦਾ, ਤੇ ਉਦੋਂ ਦੋਨਾਂ ਦਾ ਵਿਛੋੜਾ ਪੈਣ ਵਾਲਾ ਹੁੰਦਾ। ਇਹ ਹੁੰਦਾ ਕਿ ਹੁਣ ਸਕੂਲ ਛੱਡ ਦੇਣਾ, ਕਿਉਂਕਿ ਦੋਨਾਂ ਨੂੰ ਪਤਾ ਹੁੰਦਾ ਕਿ ਅਸੀਂ ਪਸੰਦ ਕਰਦੇ ਹਾਂ, ਲੇਕਿਨ ਦੋਨਾਂ ਵਿੱਚੋਂ ਜ਼ਾਹਰ ਕੋਈ ਨਹੀਂ ਕਰਦਾ ਹੁੰਦਾ। ਐਵੇਂ ਹੀ ਜਿਹੜਾ ਗੁਰਜੀਤ ਆ ਨਾ, ਉਹ ਪਲੱਸ ਟੂ ਦੇ ਪੇਪਰ ਦੇ ਲੈਂਦਾ ਤੇ ਘਰ ਆਪਦੇ ਪਿਤਾ ਦੇ ਨਾਲ ਖੇਤੀਬਾੜੀ ਕਰਵਾਉਂਦਾ। ਦੂਜੇ ਪਾਸੇ ਜਦੋਂ ਅਨਮੋਲ ਪਲੱਸ ਟੂ 'ਚ ਹੁੰਦੀ ਆ, ਤਾਂ ਉਹ ਇੱਕ ਦੂਜੇ ਨੂੰ ਇੱਕ ਦੂਜੇ ਦੇ ਫਰੈਂਡ ਸਰਕਲ ਦੇ ਵਿੱਚ ਨਾ ਲੈਟਰ ਭੇਜਦੇ ਰਹਿੰਦੇ ਆ ਵੀ ਮੈਂ ਤੈਨੂੰ ਯਾਦ ਕਰਦੀ ਆ, ਮੈਂ ਤੈਨੂੰ ਯਾਦ ਕਰਦਾ ਐਵੇਂ। ਚਲੋ ਜੀ, ਅਗਲੇ ਸਾਲ ਨੂੰ ਅਨਮੋਲ ਦੀ ਵੀ ਪਲੱਸ ਟੂ ਹੋ ਜਾਂਦੀ ਆ, ਹੁਣ ਕਾਲਜ ਦਾ ਟਾਈਮ ਹੁੰਦਾ। ਗੁਰਜੀਤ ਤਾਂ ਜਿਹੜਾ ਆਪਦੀ ਆਮਦਨੀ ਦੀ ਪ੍ਰੋਬਲਮ ਕਰਕੇ ਆਪਦੇ ਡੈਡੀ ਦੇ ਨਾਲ ਉਸੇ ਦੁੱਧ ਦੇ ਕੰਮ ਤੇ ਲੱਗ ਜਾਂਦਾ, ਲੇਕਿਨ ਅਨਮੋਲ ਨੂੰ ਕਾਲਜ ਲਾਇਆ ਜਾਂਦਾ। ਜਦੋਂ ਹੀ ਅਨਮੋਲ ਨੂੰ ਕਾਲਜ ਲਾਇਆ ਜਾਂਦਾ ਨਾ, ਤੇ ਇੱਕ ਦਿਨ ਉਹਨੂੰ ਗੁਰਜੀਤ ਮਿਲਦਾ ਬਾਜ਼ਾਰ ਦੇ ਵਿੱਚ, ਤੇ ਉਹ ਕਹਿੰਦਾ ਹੈ ਕਿ ਅਨਮੋਲ, ਤੂੰ ਇੱਥੇ? ਕਹਿੰਦੀ ਹਾਂ, ਮੈਂ ਕਾਲਜ ਲੱਗ ਗਈ ਹਾਂ। ਤਾਂ ਦੋਨੋਂ ਜਾਣੇ ਕੌਫੀ ਪੀਣ ਚੱਲਦੇ ਆ। ਉੱਥੇ ਜਾ ਕੇ ਗੁਰਜੀਤ ਇੱਕ ਦਿਨ ਕਹਿੰਦਾ ਕਿ ਅਨਮੋਲ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਕਿ ਤੈਨੂੰ ਮੈਂ ਪਸੰਦ ਆ? ਉਹ ਕਹਿੰਦੀ ਕਿ ਹਾਂ, ਮੈਨੂੰ ਤੂੰ ਪਸੰਦ ਆ।
ਕਹਿੰਦੀ, ਲੇਕਿਨ ਮੇਰੇ ਪੇਰੈਂਟਸ ਨੇ ਨਹੀਂ ਮੰਨਣਾ। ਗੁਰਜੀਤ ਕਹਿੰਦਾ ਕਿ ਮੈਂ ਨਾ ਕਈ ਭਰਤੀਆਂ ਦੇਖੀਆਂ ਨੇ, ਮੈਂ ਕਈ ਜੌਬਸ ਦੇਖੀਆਂ ਨੇ, ਕਿਤੇ ਨਾ ਕਿਤੇ ਤਾਂ ਗੱਲ ਬਣੂਗੀ, ਜਿੰਨੀ ਜਲਦੀ ਹੋ ਸਕੇ ਆਪਾਂ ਵਿਆਹ ਕਰਵਾ ਲਈਏ, ਕਿਉਂਕਿ ਮੈਂ ਚਾਹੁੰਦਾ ਕਿ ਹੋ ਸਕਦਾ ਤੂੰ ਮੇਰੇ ਲਈ ਲੱਕੀ ਹੋਵੇਂ, ਆਪਾਂ ਦੋਨੋਂ ਰਲ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕੀਏ। ਤਾਂ ਅਨਮੋਲ ਉੱਥੋਂ ਚਲੀ ਜਾਂਦੀ ਹੈ ਤੇ ਘਰ ਜਾ ਕੇ ਗੱਲ ਕਰਦੀ ਆ ਕਿ ਇਸ ਤਰ੍ਹਾਂ ਨਾ ਮੇਰੇ ਨਾਲ ਸਕੂਲ ਵਿੱਚ ਇੱਕ ਲੜਕਾ ਪੜ੍ਹਦਾ ਸੀ ਤੇ ਮੈਂ ਉਹਨੂੰ ਬਹੁਤ ਪਸੰਦ ਕਰਦੀ ਹਾਂ, ਪਾਪਾ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਜਦੋਂ ਉਹਦੇ ਫਾਦਰ ਸਾਹਿਬ ਪੁੱਛਦੇ ਆ ਕਿ ਲੜਕੇ ਦੀ ਪ੍ਰਾਪਰਟੀ ਕੀ ਆ, ਉਹ ਦੱਸਦੀ ਆ ਕਿ ਡੇਢ ਕਿੱਲਾ ਜ਼ਮੀਨ ਦਾ ਤੇ ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਆ, ਲੜਕਾ ਵੀ ਉਹੀ ਦੁੱਧ ਦਾ ਕੰਮ ਹੀ ਕਰਦਾ। ਤਾਂ ਉਹਦਾ ਪਿਓ ਜ਼ੋਰ ਦੀ ਥੱਪੜ ਮਾਰਦਾ ਅਨਮੋਲ ਦੇ ਤੇ ਕਹਿੰਦਾ ਹੈ ਕਿ ਜੇਕਰ ਤੂੰ ਮੁੰਡਾ ਲੱਭਣਾ ਸੀ ਤਾਂ ਬਰਾਬਰੀ ਦਾ ਤਾਂ ਲੱਭਦੀ, ਕਿ ਹੁਣ ਅਸੀਂ ਦੋਧੀ ਦੇ ਮੁੰਡੇ ਨਾਲ ਤੇਰਾ ਰਿਸ਼ਤਾ ਕਰਾਂਗੇ। ਇਹ ਕਹਿ ਕੇ ਅਨਮੋਲ ਨੂੰ ਇੱਕ ਕਮਰੇ ਵਿੱਚ ਲੌਕ ਕਰ ਦਿੱਤਾ ਜਾਂਦਾ ਤੇ ਉਹ ਦੋ ਦਿਨ ਤੱਕ ਉਹਦੀ ਦਾਦੀ ਉਹਨੂੰ ਰੋਟੀ ਪਾਣੀ ਦੇਣ ਜਾਂਦੀ ਆ। ਉਹ ਦਾਦੀ ਦੇ ਨਾਲ ਬਹੁਤ ਜ਼ਿਆਦਾ ਅਟੈਚ ਹੁੰਦੀ ਆ। ਉਹ ਦਾਦੀ ਮੂਹਰੇ ਮਿੰਨਤਾਂ ਤਰਲੇ ਕਰਦੀ ਆ ਕਿ ਦਾਦੀ, ਮੈਂ ਉਸੇ ਨਾਲ ਵਿਆਹ ਕਰਾਉਣਾ, ਉਹ ਮੁੰਡਾ ਮੇਰੇ ਲਈ ਸਹੀ ਆ। ਲੇਕਿਨ ਉਹਦੀ ਦਾਦੀ ਕਹਿੰਦੀ ਆ ਕਿ ਧੀਏ, ਮੈਂ ਵੀ ਵਿਆਹ ਕੇ ਆਈ ਸੀ, ਤੇਰੀ ਮਾਂ ਵੀ ਵਿਆਹ ਕੇ ਆਈ ਸੀ, ਤੇਰਾ ਵੀ ਹੁਣ ਕਿਤੇ ਹੋ ਜਾਣਾ। ਲੇਕਿਨ ਇਹ ਸਾਡਾ ਸਮਾਜ ਹੀ ਐਵੇਂ ਦਾ ਕਿ ਇੱਥੇ ਬਰਾਬਰੀ ਦਾ ਦੇਖ ਕੇ ਰਿਸ਼ਤਾ ਕੀਤਾ ਜਾਂਦਾ, ਨਾ ਕਿ ਦਿਲ ਵੇਖ ਕੇ। ਤਾਂ ਅਨਮੋਲ ਨੂੰ ਉਹਦੀ ਦਾਦੀ ਕਈ ਗੱਲਾਂ ਸਮਝਾਉਂਦੀ ਆ, ਜਿਹਦੇ ਵਿੱਚ ਆ ਕੇ ਅਨਮੋਲ ਸਮਝ ਜਾਂਦੀ ਆ ਕਿ ਜਿਹੜੀ ਸਾਡੀ ਔਰਤਾਂ ਦੀ ਜਾਂ ਕੁੜੀਆਂ ਦੀ ਜ਼ਿੰਦਗੀ ਹੈ ਨਾ, ਉਹ ਸਾਡੇ ਘਰ ਦੇ ਪਿਤਾ ਪੁਰਖਿਆਂ ਦੇ ਹੱਥ ਵਿੱਚ ਹੀ ਹੁੰਦੀ ਆ ਕਿ ਉਹ ਕਿਵੇਂ ਦਾ ਰਿਸ਼ਤਾ ਕਰਨਗੇ। ਤਾਂ ਉਹਦੀ ਦਾਦੀ ਕਹਿੰਦੀ ਆ ਕਿ ਪੁੱਤ, ਅੱਜ ਦੀ ਗਲਤੀ ਕੀਤੀ ਸਾਰੀ ਉਮਰ ਪਛਤਾਏਂਗੀ, ਹੋ ਸਕਦਾ ਹੈ ਕਿ ਤੇਰਾ ਉਹ ਮੁੰਡੇ ਦੇ ਨਾਲ ਹੋ ਵੀ ਜਾਵੇ, ਪਰ ਜੇ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੁੰਦੀ ਆ ਤਾਂ ਦੱਸ, ਅਸੀਂ ਤੇਰੇ ਨਾਲ ਵਰਤਣ ਜੋਗੇ ਨਹੀਂ ਰਹਿਣਾ। ਅਨਮੋਲ ਸਾਰੀ ਰਾਤ ਸੋਚਦੀ ਰਹਿੰਦੀ ਹੈ ਕਿ ਹਾਂ, ਮੇਰੇ ਲਈ ਮੇਰੇ ਦਾਦਾ ਦਾਦੀ, ਮੇਰਾ ਮਾਤਾ ਪਿਤਾ, ਮੇਰਾ ਛੋਟਾ ਭਰਾ ਇਹ ਵੀ ਜ਼ਰੂਰੀ ਨੇ। ਤਾਂ ਉਹਨੂੰ ਦੂਸਰੇ ਦਿਨ ਉਹਦਾ ਪਿਓ ਕਹਿੰਦਾ ਕਿ ਤੇਰੇ ਲਈ ਇੱਕ ਅਮੀਰ ਘਰ ਦੇ ਲੜਕੇ ਦਾ ਰਿਸ਼ਤਾ ਆਇਆ, ਤੇਰਾ ਬਹੁਤ ਜਲਦੀ ਉਹਦੇ ਨਾਲ ਰਿਸ਼ਤਾ ਹੋ ਜਾਣਾ ਤੇ ਵਿਆਹ ਵੀ ਹੋ ਜਾਣਾ, ਜੇ ਤੂੰ ਉਹਦੇ ਸਾਹਮਣੇ ਕੋਈ ਆਪਦਾ ਭੇਤ ਖੋਲ੍ਹਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤਾਂ ਅਨਮੋਲ ਡਰੀ ਹੋਈ ਹਾਂ ਵਿੱਚ ਸਿਰ ਹਿਲਾ ਦਿੰਦੀ ਆ ਤੇ ਆਉਣ ਵਾਲੇ ਸੰਡੇ ਨੂੰ ਉਹਨਾਂ ਦਾ ਰੋਕਾ ਰੱਖਿਆ ਜਾਂਦਾ, ਰਿੰਗ ਸੈਰੇਮਨੀ, ਰਿਸ਼ਤਾ ਹੋ ਜਾਂਦਾ। ਰਿਸ਼ਤਾ ਹੋਣ ਤੋਂ ਬਾਅਦ ਦੋ ਮਹੀਨੇ ਬਾਅਦ ਵਿਆਹ ਰੱਖਿਆ ਜਾਂਦਾ। ਤਾਂ ਵਿਆਹ ਬੜੇ ਧੂਮ-ਧਾਮ ਨਾਲ ਕੀਤਾ ਜਾਂਦਾ, ਕਿਉਂਕਿ ਪਿੰਡ ਦੇ ਸਰਪੰਚ ਦੀ ਇਕਲੌਤੀ ਬੇਟੀ ਹੁੰਦੀ ਆ ਉਹ। ਤਾਂ ਦੂਜੇ ਪਾਸੇ ਗੁਰਜੀਤ ਨੂੰ ਵੀ ਉਹਦੇ ਦੋਸਤਾਂ ਵੱਲੋਂ ਦੱਸ ਦਿੱਤਾ ਜਾਂਦਾ ਵੀ ਅਨਮੋਲ ਦਾ ਵਿਆਹ।
ਹੋ ਰਿਹਾ। ਲੇਕਿਨ ਗੁਰਜੀਤ ਰੱਬ ਦਾ ਭਾਣਾ ਮੰਨ ਕੇ ਰੋਂਦਾ ਰਹਿੰਦਾ ਤੇ ਕਹਿੰਦਾ ਕਿ ਮੇਰੀ ਉਹਦੇ ਨਾਲ ਕੋਈ ਬਰਾਬਰੀ ਨਹੀਂ ਸੀ, ਮੈਂ ਉਹਦੀ ਇੱਜ਼ਤ ਨਹੀਂ ਰੋਲਣਾ ਚਾਹੁੰਦਾ, ਇਸ ਕਰਕੇ ਮੈਂ ਪਿੱਛੇ ਹਟ ਗਿਆ। ਦੂਜੇ ਪਾਸੇ ਅਨਮੋਲ ਆ ਜਿਹੜੀ ਇਹ ਸੋਚਦੀ ਰਹਿੰਦੀ ਆ ਕਿ ਜੇ ਗੁਰਜੀਤ ਨੂੰ ਮੇਰੇ ਨਾਲ ਲਗਾਵ ਹੋਇਆ ਤਾਂ ਉਹ ਇੱਕ ਵਾਰ ਮੇਰੇ ਘਰ ਜ਼ਰੂਰ ਮੇਰਾ ਰਿਸ਼ਤਾ ਮੰਗਣ ਆਊਗਾ। ਪਰ ਗੁਰਜੀਤ ਇਹ ਸੋਚਦਾ ਸੀ ਕਿ ਉਹਦੀ ਇੱਜ਼ਤ ਮੇਰੀ ਇੱਜ਼ਤ ਆ। ਇਸੇ ਤਰ੍ਹਾਂ ਜਿਹੜਾ ਅਨਮੋਲ ਦਾ ਵਿਆਹ ਹੈ, ਇੱਕ ਜਸਵੀਰ ਨਾਮ ਦੇ ਮੁੰਡੇ ਦੇ ਨਾਲ ਕਰ ਦਿੱਤਾ ਜਾਂਦਾ ਹੈ, ਜਿਹੜਾ ਕਿ ਇੱਕ ਸਰਕਾਰੀ ਨੌਕਰੀ ਤੇ ਆ। ਸਰਕਾਰੀ ਨੌਕਰੀ ਵਾਲਾ ਮੁੰਡਾ ਜਿਹਨੂੰ ਕਿ ਬਾਈ ਕਿੱਲੇ ਜ਼ਮੀਨ ਦੇ ਆਉਂਦੇ ਆ, ਚੰਗਾ ਘਰ-ਬਾਰ ਆ, ਰਿਚ ਫੈਮਿਲੀ ਆ। ਜਦੋਂ ਅਨਮੋਲ ਜਾਂਦੀ ਆ ਤਾਂ ਉਹਨੂੰ ਇੱਕ ਦੋ ਦਿਨ ਬੜੇ ਚਾਵਾਂ ਨਾਲ ਰੱਖਿਆ ਜਾਂਦਾ, ਲੇਕਿਨ ਦੂਜੇ ਤੀਜੇ ਦਿਨ ਉਹ ਉਹਨੂੰ ਪਤਾ ਲੱਗਦਾ ਕਿ ਉਹਦੇ ਜਿਹੜੇ ਹਸਬੈਂਡ ਆ ਨਾ, ਉਹ ਬਹੁਤ ਜ਼ਿਆਦਾ ਡਰਿੰਕਰ ਨੇ, ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ, ਸ਼ਰਾਬੀ ਬੰਦਾ। ਇੱਕ ਦੋ ਦਿਨਾਂ ਦੇ ਬਾਅਦ ਉਹਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਸ਼ਰਾਬ ਘੱਟ ਕਰੋ, ਲੇਕਿਨ ਉਹਦੇ ਘਰ ਵਾਲਾ ਕਹਿੰਦਾ ਕਿ ਮੈਂ ਨਵਾਂ ਨਵਾਂ ਮੇਰਾ ਵਿਆਹ ਹੋਇਆ, ਮੇਰੇ ਯਾਰ ਦੋਸਤ ਪਾਰਟੀ ਲੈਣ ਆਉਂਦੇ ਆ, ਮੈਨੂੰ ਵੀ ਖੁਸ਼ੀ ਆ ਤੇ ਮੈਨੂੰ ਥੋੜ੍ਹੇ ਦਿਨ ਤਾਂ ਪੀ ਲੈਣ ਦੇ। ਚਲੋ ਥੋੜ੍ਹੇ ਦਿਨ ਲੰਘਦੇ, ਅੱਠ ਦਿਨ ਲੰਘਦੇ ਆ, ਪੰਦਰਾਂ ਦਿਨ ਲੰਘਦੇ, ਲੇਕਿਨ ਮਹੀਨਾ ਲੰਘਦਾ ਤੇ ਅਨਮੋਲ ਦੇਖਦੀ ਆ ਕਿ ਇਹ ਬੰਦਾ ਤਾਂ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ। ਉਹ ਮਹੀਨੇ ਬਾਅਦ ਦੇਖਦੀ ਆ ਕਿ ਉਹਦੀ ਜਿੰਨੀ ਵੀ ਸੈਲਰੀ ਹੁੰਦੀ ਆ ਨਾ, ਉਹ ਲਗਭਗ ਚਾਲੀ ਪੰਜਾਹ ਹਜ਼ਾਰ ਦੀ ਉਹ ਦਾਰੂ ਪੀ ਜਾਂਦਾ। ਤੇ ਉਹ ਘਰ ਜਾਂਦੀ ਆ ਵਾਪਸ ਮਿਲਣ ਤੇ ਘਰ ਜਾ ਕੇ ਆਪਦੇ ਪਿਤਾ ਨੂੰ ਕਹਿੰਦੀ ਆ ਕਿ ਡੈਡੀ ਜੀ, ਮਤਲਬ ਜਿਹੜਾ ਤੁਸੀਂ ਮੁੰਡਾ ਲੱਭਿਆ ਉਹਦਾ ਘਰ-ਬਾਰ ਤਾਂ ਬਹੁਤ ਵਧੀਆ, ਲੇਕਿਨ ਉਹ ਦਾਰੂ ਬਹੁਤ ਪੀਂਦਾ, ਡਰਿੰਕ ਕਰਦਾ, ਮੈਨੂੰ ਉਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ। ਤੇ ਉਹਦੇ ਫਾਦਰ ਸਾਹਿਬ ਕਹਿੰਦੇ ਆ ਕਿ ਬੇਟੇ ਦੇਖ, ਸਾਰੀ ਉਮਰ ਤੇਰੀ ਮਾਂ ਨੇ ਵੀ ਮੇਰੇ ਨਾਲ ਕੱਟੀ ਆ, ਮੈਂ ਵੀ ਪੀਂਦਾ ਸੀ, ਤੇਰੀ ਦਾਦੀ ਨੇ ਦਾਦੇ ਨਾਲ ਕੱਟੀ ਆ, ਉਹ ਵੀ ਦਾਰੂ ਪੀਂਦੇ ਸੀ, ਕਿਉਂਕਿ ਇਹ ਕਿਸੇ ਕਿਸੇ ਮਰਦ ਦਾ ਸ਼ੌਂਕ ਹੁੰਦਾ ਤੇ ਔਰਤ ਨੂੰ ਉਹਦੇ ਸ਼ੌਂਕ ਨੂੰ ਅਪਣਾਉਣਾ ਪੈਂਦਾ ਘਰ ਵਸਾਉਣ ਵਾਸਤੇ। ਇਹ ਕਹਿ ਕੇ ਉਹ ਅਨਮੋਲ ਨੂੰ ਫਿਰ ਸਹੁਰੇ ਤੋਰ ਦਿੰਦੇ ਆ। ਹੁਣ ਅਨਮੋਲ ਫੇਰ ਚਲੀ ਜਾਂਦੀ ਆ। ਜਦੋਂ ਅਨਮੋਲ ਆਪਦੇ ਘਰ ਵਾਲੇ ਨੂੰ ਟੋਕਣ ਦੀ, ਸਮਝਾਉਣ ਦੀ ਕੋਸ਼ਿਸ਼ ਕਰਦੀ ਆ, ਤਾਂ ਉਦੋਂ ਉਹਦੇ ਜਿਹੜੇ ਸੱਸ ਸਹੁਰਾ ਨੇ ਉਹ ਕਹਿੰਦੇ ਨੇ ਕਿ ਅਸੀਂ ਕਿਹੜਾ ਤੁਹਾਡੇ ਤੋਂ ਕੁਛ ਮੰਗਿਆ ਸੀ, ਅਸੀਂ ਕਿਹੜਾ ਤੇਰੇ ਪਿਓ ਨੂੰ ਕਿਹਾ ਸੀ ਵੀ ਸਾਡੇ ਘਰ ਰਿਸ਼ਤਾ ਕਰਕੇ ਜਾ, ਸਾਡੇ ਮੁੰਡੇ ਦੀ ਸਰਕਾਰੀ ਨੌਕਰੀ ਆ, ਬਾਈ ਕਿੱਲੇ ਜ਼ਮੀਨ ਆ, ਸਾਡੇ ਨੂੰ ਤਾਂ ਹੋਰ ਵੀ ਰਿਸ਼ਤਾ ਹੋ ਜਾਊਗਾ। ਉਹਨਾਂ ਦੇ ਵਿੱਚ ਇੰਨਾ ਤਕਰਾਰ ਵੱਧ ਜਾਂਦਾ ਕਿ ਉਹ ਜਿਹੜਾ ਲੜਕਾ ਨਾ, ਉਹ ਅਨਮੋਲ ਨਾਲ ਤਕਰਾਰਬਾਜ਼ੀ ਕਰਨੀ ਸ਼ੁਰੂ ਕਰ ਦਿੰਦਾ। ਜਦੋਂ ਸ਼ਾਮ ਨੂੰ ਘਰ ਆਉਂਦਾ, ਅਨਮੋਲ ਉਹਨੂੰ ਕਹਿੰਦੀ ਹੈ ਕਿ ਤੁਸੀਂ ਫਿਰ ਪੀ ਕੇ ਆਏ ਹੋ, ਤੇ ਅਨਮੋਲ ਨੂੰ ਕੁੱਟਣਾ ਮਾਰਨਾ ਸਟਾਰਟ ਕਰ ਦਿੰਦਾ। ਚਲੋ ਐਵੇਂ ਲਾਈਫ ਚੱਲਦੀ ਆ। ਤਾਂ ਥੋੜ੍ਹੇ ਮਹੀਨਿਆਂ ਬਾਅਦ ਪਤਾ ਲੱਗਦਾ ਅਨਮੋਲ ਪ੍ਰੈਗਨੈਂਟ ਹੁੰਦੀ ਆ, ਉਹਨੂੰ ਪ੍ਰੈਗਨੈਂਸੀ ਹੋ ਜਾਂਦੀ ਆ, ਉਹਦੇ ਪੇਟ ਵਿੱਚ ਬੱਚਾ। ਤੇ ਜਦੋਂ ਪ੍ਰੈਗਨੈਂਸੀ ਦੇ ਦੌਰਾਨ ਸੈਵਨਥ ਮੰਥ ਚੱਲ ਰਿਹਾ ਹੁੰਦਾ, ਤਾਂ ਉਹ ਸੈਵਨਥ ਮੰਥ ਦੇ ਵਿੱਚ ਦੋ ਜੀਆਂ ਵਿੱਚ ਇੰਨੀ ਲੜਾਈ ਹੁੰਦੀ ਆ ਤੇ ਜਿਹੜਾ ਅਨਮੋਲ ਦਾ ਪਤੀ ਆ ਨਾ, ਉਹ ਉਹਨੂੰ ਧੱਕਾ ਮਾਰਦਾ ਤੇ ਜਿਹੜਾ ਅਨਮੋਲ ਦਾ ਪੇਟ ਆ ਉਹ ਇੱਕ ਟੇਬਲ ਤੇ ਜਾ ਕੇ ਵੱਜਦਾ।
ਜਿਹੜੇ ਕਿ ਵੱਜਣ ਦੇ ਨਾਲ ਜਦੋਂ ਉਹਦਾ ਬੱਚੇ ਦਾ ਜਨਮ ਹੁੰਦਾ ਤਾਂ ਉਦੋਂ ਉਹਨੂੰ ਬਾਅਦ ਵਿੱਚ ਪਤਾ ਲੱਗਦਾ ਕਿ ਮੇਰੇ ਬੱਚੇ ਦੇ ਸਿਰ 'ਤੇ ਸੱਟ ਲੱਗੀ ਹੋਈ ਆ। ਤਾਂ ਉਹ ਬਹੁਤ ਜ਼ਿਆਦਾ ਰੋਂਦੀ ਆ ਜਿਸ ਦਿਨ ਉਹਦੇ ਬੱਚੇ ਨੇ ਜਨਮ ਲਿਆ ਦੁਨੀਆ 'ਤੇ, ਬੇਟੇ ਨੇ। ਤਾਂ ਉਹ ਉਸ ਦਿਨ ਉਹ ਕਹਿੰਦੀ ਹੈ ਕਿ ਮੈਂ ਇਸ ਬੰਦੇ ਨਾਲ ਨਹੀਂ ਰਹਿਣਾ। ਲੇਕਿਨ ਫਿਰ ਉਹ ਬੱਚਾ ਲੈ ਕੇ ਪੇਰੈਂਟਸ ਕੋਲ ਆ ਜਾਂਦੀ ਆ, ਘਰਦਿਆਂ ਕੋਲ। ਘਰਦੇ ਫਿਰ ਸਮਝਾਉਂਦੇ ਆ ਕਿ ਕੋਈ ਨਾ ਪੁੱਤ, ਜਵਾਕ ਰੁੱਲ ਜੂਗਾ, ਕੋਈ ਚੱਕਰ ਨਹੀਂ, ਤੈਨੂੰ ਉੱਥੇ ਹੀ ਜਾਣਾ ਚਾਹੀਦਾ। ਉਹ ਫਿਰ ਘਰਦਿਆਂ ਦੀਆਂ ਮੱਤਾਂ ਲੈ ਕੇ, ਸਿਆਣਪਾਂ ਲੈ ਕੇ ਫਿਰ ਵਾਪਸ ਚਲੀ ਜਾਂਦੀ ਆ। ਇੱਕ ਦਿਨ ਅਜਿਹਾ ਹੁੰਦਾ ਕਿ ਅਨਮੋਲ ਆਪਦੇ ਸੱਸ ਸਹੁਰੇ ਕੋਲ ਬੈਠੀ ਹੁੰਦੀ ਆ, ਉਹਦਾ ਸ਼ਰਾਬੀ ਪਤੀ ਆਉਂਦਾ ਤੇ ਉਹ ਆ ਕੇ ਕਹਿੰਦਾ ਕਿ ਮੇਰੇ ਲਈ ਰੋਟੀ ਲੈ ਕੇ ਆ, ਤੇ ਅਨਮੋਲ ਕਹਿੰਦੀ ਆ ਕਿ ਤੁਸੀਂ ਬਹੁਤ ਲੇਟ ਹੋ ਗਏ। ਤਾਂ ਉਹ ਕੋਈ ਚੀਜ਼ ਚੁੱਕ ਕੇ ਅਨਮੋਲ ਦੇ ਸਿਰ 'ਚ ਮਾਰਦਾ, ਜਿਸ ਨਾਲ ਨਾ ਅਨਮੋਲ ਕਾਫੀ ਦੇਰ ਤੱਕ ਬੇਹੋਸ਼ ਰਹਿੰਦੀ ਆ। ਉਹਦਾ ਬੱਚਾ ਧਰਤੀ 'ਤੇ ਪਿਆ ਵਿਲਕਦਾ ਰਹਿੰਦਾ, ਲੇਕਿਨ ਉਹਦੇ ਸੱਸ ਸਹੁਰਾ ਨਾ ਉਹਨੂੰ ਉਠਾਉਂਦੇ ਤੱਕ ਨਹੀਂ। ਉਸ ਦਿਨ ਉਹ ਜਦੋਂ ਹੋਸ਼ ਵਿੱਚ ਆਉਂਦੀ, ਉਹਦਾ ਬੱਚਾ ਉੱਥੇ ਹੀ ਰੋਂਦਾ ਰੋਂਦਾ ਸੌਂ ਚੁੱਕਾ ਹੁੰਦਾ, ਨਾ ਤਾਂ ਉਹਨੂੰ ਪਿਓ ਚੱਕਦਾ, ਨਾ ਦਾਦਾ ਦਾਦੀ ਚੱਕਦੇ ਆ। ਤਾਂ ਉਸ ਦਿਨ ਉਹ ਇੱਕ ਆਪਦੇ ਆਪ ਵਿੱਚ ਫੈਸਲਾ ਲੈਂਦੀ ਆ ਕਿ ਚਾਹੇ ਮੈਂ ਭੁੱਖੀ ਰਹਿ ਲੂੰਗੀ, ਚਾਹੇ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰ ਲੂੰਗੀ, ਪਰ ਮੈਂ ਇਹੋ ਜਿਹੇ ਜਿੱਥੇ ਮੇਰੀ ਇੱਜ਼ਤ ਨਹੀਂ, ਮੇਰੇ ਬੱਚੇ ਦੀ ਕਦਰ ਨਹੀਂ, ਮੈਂ ਉਹੋ ਜਿਹੇ ਬੰਦੇ ਨਾਲ ਜ਼ਿੰਦਗੀ ਨਹੀਂ ਕੱਟੂੰਗੀ, ਚਾਹੇ ਉਹ ਗਵਰਨਮੈਂਟ ਇੰਪਲਾਈ ਆ, ਸਰਕਾਰੀ ਮੁਲਾਜ਼ਮ ਆ, ਚਾਹੇ ਉਹ ਬਾਈ ਕਿੱਲਿਆਂ ਦਾ ਮਾਲਕ ਆ। ਉਹ ਉੱਥੋਂ ਨਾ ਸਵੇਰ ਹੁੰਦਿਆਂ ਹੀ ਆਪਦਾ ਬੱਚਾ ਚੱਕਦੀ ਆ ਅਤੇ ਸ਼ਹਿਰ ਵੱਲ ਤੁਰ ਪੈਂਦੀ ਆ। ਸ਼ਹਿਰ 'ਚ ਜਾ ਕੇ ਉਹਦੀਆਂ ਇੱਕ ਦੋ ਫਰੈਂਡਸ ਹੁੰਦੀਆਂ ਜਿਨ੍ਹਾਂ ਤੋਂ ਉਹ ਕੱਪੜੇ ਵਗੈਰਾ ਸਵਾਏ ਹੁੰਦੇ ਆ ਉਹਨੇ। ਉਹ ਉੱਥੇ ਜਾ ਕੇ ਕਹਿੰਦੀ ਆ ਨਾ ਕਿ ਮੈਨੂੰ ਰਹਿਣ ਲਈ ਕਮਰਾ ਚਾਹੀਦਾ ਅਤੇ ਇੱਕ ਛੋਟੀ ਮੋਟੀ ਨੌਕਰੀ ਚਾਹੀਦੀ ਆ। ਉਹ ਉਹਦੀਆਂ ਦੋਸਤ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਉਹ ਉਹਨੂੰ ਰਹਿਣ ਲਈ ਆਪਦੇ ਨਾਲ ਹੀ ਜਗ੍ਹਾ ਦੇ ਦਿੰਦੀਆਂ ਅਤੇ ਉਹ ਸ਼ਹਿਰ ਦੇ ਵਿੱਚ ਨਾ ਸੂਟਾਂ ਦੀਆਂ ਤਰਪਾਈਆਂ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਜਦੋਂ ਸੂਟਾਂ ਦੀਆਂ ਤਰਪਾਈਆਂ ਕਰਦੀ ਆ, ਉਹਦੇ ਨਾਲ ਨਾ ਉਹ ਪੰਜਾਹ ਸੱਠ ਰੁਪਏ ਡੇਲੀ ਦੇ ਬਣਾ ਲੈਂਦੀ ਆ। ਕੁਛ ਨਾ ਕੁਛ ਐਕਸਟਰਾ ਵਰਕ ਕਰਦੀ ਆ, ਆਪਦੇ ਬੱਚੇ ਨੂੰ ਪਾਲਦੀ ਆ, ਆਪਦਾ ਗੁਜ਼ਾਰਾ ਕਰਦੀ ਆ। ਐਂ ਦੋ ਸਾਲ ਉਹਦਾ ਕੰਮ ਚੱਲਦਾ ਰਹਿੰਦਾ, ਲੇਕਿਨ ਮੁੜ ਕੇ ਉਹ ਆਪਦੇ ਪੇਕੇ ਵੀ ਨਹੀਂ ਜਾਂਦੀ। ਉਹਦੇ ਮਾਂ ਪਿਓ ਆਉਂਦੇ ਆ ਕਿ ਤੂੰ ਆ ਜਾ, ਸਾਡੇ ਕੋਲ ਆ ਜਾ, ਸੱਸ ਸਹੁਰੇ ਆਉਂਦੇ ਆ, ਪਰ ਉਹ ਇੰਨੀ ਪੱਥਰ ਦਿਲ ਹੋ ਚੁੱਕੀ ਆ, ਉਹ ਕਹਿੰਦੀ ਨਹੀਂ, ਜਦੋਂ ਮੈਂ ਰੋ ਰਹੀ ਸੀ, ਜਦੋਂ ਮੈਂ ਸਭ ਅੱਗੇ ਪੁਕਾਰ ਕਰ ਰਹੀ ਸੀ ਵੀ ਮੈਂ ਉੱਥੇ ਨਹੀਂ ਜਾਣਾ, ਉਹ ਮੇਰੇ ਲਈ ਗਲਤ ਇਨਸਾਨ ਆ, ਉਦੋਂ ਤੁਸੀਂ ਮੈਨੂੰ ਧੱਕੇ ਨਾਲ ਭੇਜਿਆ, ਲੇਕਿਨ ਹੁਣ ਉਹ ਮੇਰੇ ਲਈ ਗਲਤ ਇਨਸਾਨ ਨਹੀਂ ਆ, ਮੇਰੇ ਬੱਚੇ ਲਈ ਗਲਤ ਇਨਸਾਨ ਆ, ਕਿਉਂਕਿ ਉਹਨੂੰ ਇਹਦੇ ਨਾਲ, ਬੱਚੇ ਨਾਲ ਵੀ ਕੋਈ ਹਮਦਰਦੀ ਨਹੀਂ, ਸਾਡੇ ਦੋਨਾਂ ਨਾਲ ਕੁਛ ਨਹੀਂ। ਇਸ ਕਰਕੇ ਮੈਂ ਉਹ ਦੁਬਾਰਾ ਜ਼ਿੰਦਗੀ ਵਿੱਚ ਨਹੀਂ ਜਾਣਾ ਚਾਹੁੰਦੀ। ਬੇਸ਼ੱਕ ਮੈਂ ਗਰੀਬੀ 'ਚ ਹਾਂ, ਪਰ ਮੈਂ ਬਹੁਤ ਖੁਸ਼ ਹਾਂ, ਮੈਂ ਆਪਦੇ ਬੱਚੇ ਨਾਲ ਰੱਜ ਕੇ ਰੋਟੀ ਖਾ ਲੈਂਦੀ ਹਾਂ। ਐਵੇਂ ਹੀ ਇੱਕ ਦਿਨ ਨਾ ਉਹ ਕਿਤੇ ਜਾ ਰਹੀ ਹੁੰਦੀ ਆ ਆਪਦੇ ਬੱਚੇ ਨੂੰ ਲੈ ਕੇ। ਇਸ ਟਾਈਮ ਨਾ ਉਹਦਾ ਬੱਚਾ ਢਾਈ ਸਾਲ ਦਾ ਗੋਦੀ ਵਿੱਚ ਬੈਠਾ ਹੁੰਦਾ।
ਤਾਂ ਉਹ ਡਾਕਟਰ ਕੋਲ ਲੈ ਕੇ ਜਾਂਦੀ ਆ ਕਿਉਂਕਿ ਉਹਦੇ ਬੱਚੇ ਦੇ ਸਿਰ 'ਚ ਬਰਥ ਟਾਈਮ ਤੋਂ ਸੱਟ ਲੱਗੀ ਹੁੰਦੀ ਆ। ਡਾਕਟਰ ਕੋਲ ਲਿਜਾ ਰਹੀ ਹੁੰਦੀ ਆ ਤੇ ਉਹ ਇੱਕ ਬੱਸ ਵਿੱਚ ਬਹਿੰਦੀ ਆ ਤੇ ਜਦੋਂ ਹੀ ਬੱਸ ਵਿੱਚ ਚੜ੍ਹਦੀ ਆ ਤਾਂ ਬੱਸ ਇੱਕ ਸੀਟ 'ਤੇ ਉਹਨੇ ਆਪਦੇ ਨਾਲ ਵਾਲੀ 'ਤੇ ਬੱਚਾ ਬਿਠਾ ਰੱਖਿਆ। ਤੇ ਜਦੋਂ ਬੱਸ ਵਿੱਚ ਬਹੁਤ ਸਾਰੀਆਂ ਸਵਾਰੀਆਂ ਚੜ੍ਹਦੀਆਂ ਨੇ ਤਾਂ ਉਦੋਂ ਇੱਕ ਨੌਜਵਾਨ ਮੁੰਡਾ ਚੜ੍ਹਦਾ ਬੱਸ ਦੇ ਵਿੱਚ। ਤਾਂ ਸਵਾਰੀਆਂ ਨੂੰ ਕਨੈਕਟਰ ਕਹਿ ਰਿਹਾ ਕਿ ਭਾਈ ਤੁਸੀਂ ਆਪਣੀ ਆਪਣੀ ਸੀਟ ਲੈ ਲਓ। ਤਾਂ ਉਦੋਂ ਹੀ ਜਿਹੜਾ ਕਨੈਕਟਰ ਆ ਉਹ ਅਨਮੋਲ ਨੂੰ ਕਹਿੰਦਾ ਹੈ ਕਿ ਭੈਣ ਜੀ, ਤੁਸੀਂ ਆਪਦਾ ਬੱਚਾ ਚੱਕ ਕੇ ਗੋਦੀ ਵਿੱਚ ਕਰ ਲਓ ਕਿ ਇੱਕ ਸੀਟ ਖਾਲੀ ਹੋ ਜਾਏਗੀ। ਤੇ ਉਹ ਅਨਮੋਲ ਆਪਦਾ ਬੱਚਾ ਚੱਕ ਕੇ ਗੋਦੀ ਵਿੱਚ ਕਰਦੀ ਹੈ ਤੇ ਜਦੋਂ ਹੀ ਉਹ ਸੀਟ ਖਾਲੀ ਕਰਦੀ ਆ ਤਾਂ ਉਹਦੇ ਨਾਲ ਆ ਕੇ ਨਾ ਇੱਕ ਨੌਜਵਾਨ ਮੁੰਡਾ ਬੈਠ ਜਾਂਦਾ। ਉਹ ਮੁੰਡਾ ਜਦੋਂ ਦੋ ਤਿੰਨ ਮਿੰਟ ਤੱਕ ਬੈਠਾ ਰਹਿੰਦਾ ਤਾਂ ਕਨੈਕਟਰ ਟਿਕਟ ਕਟਾਉਣ ਆਉਂਦਾ ਤੇ ਉਹ ਆਪਦੇ ਪਿੰਡ ਦਾ ਨਾਂ ਲੈਂਦਾ ਕਿ ਮੇਰਾ ਉਸ ਪਿੰਡ ਦੀ ਟਿਕਟ ਦੇ ਦੇ। ਜਦੋਂ ਅਨਮੋਲ ਉਹਦੀ ਆਵਾਜ਼ ਸੁਣਦੀ ਆ ਤਾਂ ਇੱਕਦਮ ਆਪਦੇ ਬੱਚੇ 'ਚੋਂ ਧਿਆਨ ਹਟਾ ਕੇ ਉਹਦੇ ਮੂੰਹ ਵੱਲ ਦੇਖਦੀ ਆ ਕਿ ਗੁਰਜੀਤ। ਤਾਂ ਉਹ ਮੁੰਡਾ ਜਦੋਂ ਟਿਕਟ ਕਟਾ ਰਿਹਾ ਹੁੰਦਾ ਤੇ ਉਹ ਇੱਕਦਮ ਬੈਠੀ ਕੰਬਣ ਲੱਗ ਜਾਂਦੀ ਆ। ਉਹਨੂੰ ਉਹ ਸਕੂਲ ਵਾਲੇ ਪੁਰਾਣੇ ਦਿਨ ਯਾਦ ਆ ਜਾਂਦੇ ਆ। ਤਾਂ ਉਹ ਜਦੋਂ ਟਿਕਟ ਕਟਾ ਕੇ ਕਨੈਕਟਰ ਉੱਥੋਂ ਚਲਾ ਜਾਂਦਾ ਤਾਂ ਉਹ ਉਹਦੇ ਮੂੰਹ ਵੱਲ ਮੁੰਡੇ ਦੇ ਦੇਖ ਕੇ ਕਹਿੰਦੀ ਆ ਕਿ ਤੁਸੀਂ ਗੁਰਜੀਤ ਹੋ? ਉਹ ਜਦੋਂ ਮੁੰਡਾ ਉਹਦੇ ਮੂੰਹ ਵੱਲ ਵੇਖਦਾ ਹੈ ਕਿ ਕਹਿੰਦਾ, ਅਨਮੋਲ ਤੂੰ? ਕਹਿੰਦੀ, ਹਾਂ ਮੈਂ। ਕਹਿੰਦਾ, ਪਰ ਤੂੰ ਇਸ ਹਾਲ ਵਿੱਚ ਕਿਵੇਂ? ਤਾਂ ਉਹਨੂੰ ਉਹ ਸਾਰੀ ਕਹਾਣੀ ਦੱਸਦੀ ਆ ਕਿ ਮੇਰਾ ਜਿੱਥੇ ਵਿਆਹ ਹੋਇਆ ਸੀ, ਮੇਰੇ ਨਾਲ ਆਹ ਕੁਛ ਹੋਇਆ। ਤੇ ਗੁਰਜੀਤ ਜਦੋਂ ਉਹਦੀ ਕਹਾਣੀ ਸੁਣ ਰਿਹਾ ਸੀ ਤੇ ਉਹਦੇ ਹੰਝੂ ਨਹੀਂ ਸੀ ਰੁਕ ਰਹੇ। ਉਹ ਪੁੱਛਦੀ ਆ ਕਿ ਤੂੰ ਮੈਨੂੰ ਅੱਜ ਤਾਈਂ ਕਦੇ ਯਾਦ ਨਹੀਂ ਕੀਤਾ। ਉਹ ਦੱਸਦਾ ਹੈ ਕਿ ਅੱਜ ਤਾਈਂ ਕੋਈ ਇਹੋ ਜਿਹਾ ਦਿਨ ਤਾਂ ਨਹੀਂ ਜਿੱਦਣ ਮੈਂ ਤੈਨੂੰ ਯਾਦ ਨਹੀਂ ਕੀਤਾ, ਪਰ ਯਾਦ ਹਮੇਸ਼ਾ ਖੁਸ਼ੀ ਨਾਲ ਹੀ ਕਰਦਾ ਸੀ ਕਿ ਕੋਈ ਇੱਕ ਇਨਸਾਨ ਸੀਗਾ ਜਿਹੜਾ ਮੇਰੀ ਜ਼ਿੰਦਗੀ 'ਚ ਆਇਆ ਸੀਗਾ। ਤੇ ਗੱਲਾਂ ਕਰਦੇ ਕਰਦੇ ਇੰਨੇ ਭਾਵੁਕ ਹੋ ਜਾਂਦੇ, ਆਪਦੇ ਸਕੂਲ ਵਾਲੇ ਦਿਨਾਂ ਵਿੱਚ ਚਲੇ ਜਾਂਦੇ ਆ। ਅਨਮੋਲ ਉਸ ਚੀਜ਼ 'ਤੇ ਪਛਤਾਉਂਦੀ ਆ ਕਿ ਕਾਸ਼ ਉਹ ਵੀ ਦਿਨ ਸੀ ਜਦੋਂ ਮੈਂ ਇੰਨੀ ਖੁਸ਼ ਤੇਰੇ ਲਈ ਸੱਜ ਸਵਰ ਕੇ ਸਕੂਲ ਆਉਂਦੀ ਹੁੰਦੀ ਸੀ ਤੇ ਮੈਨੂੰ ਦੂਜੇ ਦਿਨ ਸਕੂਲ ਆਉਣ ਦਾ ਇੰਤਜ਼ਾਰ ਹੁੰਦਾ ਸੀਗਾ। ਪਰ ਅੱਜ ਉਹ ਦਿਨ ਆ ਕਿ ਜਦੋਂ ਦੂਜੇ ਦਿਨ ਦਾ ਫਿਕਰ ਹੁੰਦਾ ਕਿ ਕੱਲ੍ਹ ਮੈਂ ਕੀ ਕਰਾਂਗੀ। ਗੱਲਾਂ ਕਰਦੇ ਕਰਦੇ ਇੱਕ ਜਗ੍ਹਾ 'ਤੇ ਢਾਬੇ 'ਤੇ ਬੱਸ ਰੁਕਦੀ ਆ ਤੇ ਬੱਸ ਵਾਲੇ ਕਹਿੰਦੇ ਆ ਕਿ ਭਾਈ ਇੱਥੇ ਥੋੜ੍ਹੇ ਟਾਈਮ ਲਈ ਬੱਸ ਰੁਕੇਗੀ, ਜੇ ਤੁਸੀਂ ਕੁਛ ਖਾਣਾ ਪੀਣਾ ਹੈ ਤਾਂ ਆਪਣਾ ਆਪਣਾ ਲੈ ਆਓ। ਤਾਂ ਉਦੋਂ ਹੀ ਗੁਰਜੀਤ ਆਪਣੀ ਪਾਕਟ ਵਿੱਚੋਂ ਸੌ ਰੁਪਇਆ ਕੱਢਦਾ ਹੈ ਤੇ ਉਹ ਅਨਮੋਲ ਨੂੰ ਕਹਿੰਦਾ ਹੈ ਕਿ ਤੂੰ ਇੱਥੇ ਰੁਕ, ਮੈਂ ਕੁਛ ਖਾਣ ਲਈ ਖਾਣ ਲਈ ਲੈ ਕੇ ਆਉਣਾ ਹੈ। ਲੇਕਿਨ ਅਨਮੋਲ ਆਪਦੇ ਪਰਸ ਵਿੱਚੋਂ ਦੇਖਦੀ ਹੋਈ ਖੁੱਲ੍ਹੇ ਪੈਸੇ ਜੋ ਕਿ ਸਿੱਕੇ ਨੇ ਤੇ ਇੱਕ ਪੰਜਾਹ ਰੁਪਏ ਦਾ ਨੋਟ ਹੈ, ਉਹ ਕੱਢ ਕੇ ਗੁਰਜੀਤ ਦੇ ਹੱਥ 'ਤੇ ਰੱਖਦੀ ਆ, ਕਹਿੰਦੀ ਹੈ ਕਿ ਇਹ ਮੇਰੇ ਬੱਚੇ ਲਈ ਬਿਸਕਿਟ ਤੇ ਦੁੱਧ ਲੈ ਆਈ। ਤਾਂ ਗੁਰਜੀਤ ਉਸੇ ਟਾਈਮ ਉਹਦੇ ਪੈਸੇ ਵਾਪਸ ਰੱਖ ਦਿੰਦਾ, ਕਹਿੰਦਾ ਕਿ ਬੇਸ਼ੱਕ ਤੇਰਾ ਵਿਆਹ ਹੋਰ ਕਿਤੇ ਹੋਇਆ ਪਰ ਮੇਰੇ ਲਈ ਤੂੰ ਪਰਾਈ ਨਹੀਂ ਆ।
ਉਹ ਉਸ ਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਆਪਣੇ ਕੋਲੋਂ ਲਿਆਉਂਗਾ। ਹੁਣ ਗੁਰਜੀਤ ਬੱਸ 'ਚੋਂ ਉਤਰਦਾ ਤਾਂ ਉਹ ਬੱਸ 'ਚ ਬਿਸਕੁਟ ਤੇ ਦੁੱਧ ਲੈ ਕੇ ਦੁਬਾਰਾ ਤੋਂ ਫਿਰ ਬੈਠ ਜਾਂਦਾ ਤੇ ਉਹ ਅਨਮੋਲ ਨਾਲ ਉਹਦੇ ਵਿਆਹ ਤੋਂ ਬਾਅਦ ਦੀਆਂ ਬੀਤੀਆਂ ਘਟਨਾਵਾਂ ਬਾਰੇ ਗੱਲਾਂ ਕਰਦਾ ਕਰਦਾ ਅੱਖਾਂ 'ਚੋਂ ਹੰਝੂ ਡੇਗਦਾ ਤੇ ਅਨਮੋਲ ਨੂੰ ਇੱਕ ਹੱਥ ਨਾਲ ਹੌਸਲਾ ਦਿੰਦਾ ਹੋਇਆ ਮੋਢੇ ਤੇ ਰੱਖਦਾ ਹੈ ਕਿ ਕੋਈ ਗੱਲ ਨਹੀਂ, ਮੈਂ ਹੁਣ ਤੈਨੂੰ ਮਿਲ ਗਿਆ ਹਾਂ, ਮੈਂ ਤੇਰੇ ਨਾਲ ਹੀ ਰਵਾਂਗਾ। ਲੇਕਿਨ ਅਨਮੋਲ ਕਹਿੰਦੀ ਆ ਕਿ ਹੁਣ ਬਹੁਤ ਦੇਰ ਹੋ ਚੁੱਕੀ ਆ, ਹੁਣ ਸਾਡਾ ਕੁਛ ਨਹੀਂ ਹੋ ਸਕਦਾ। ਤਾਂ ਫਿਰ ਉਹ ਗੱਲਾਂ ਕਰਦੀ ਕਰਦੀ ਕਹਿੰਦੀ ਆ ਕਿ ਅੱਛਾ ਤੂੰ ਇਹ ਛੱਡ, ਤੂੰ ਹੋਰ ਦੱਸ ਤੇਰੀ ਵਾਈਫ ਤੇ ਤੇਰੇ ਬੱਚੇ ਦਾ ਕੀ ਹਾਲ ਆ। ਤਾਂ ਉਸ ਟਾਈਮ ਗੁਰਜੀਤ ਨੀਵੀਂ ਪਾ ਕੇ ਕਹਿੰਦਾ ਹੈ ਕਿ ਜਿਹੜਾ ਪਿਆਰ ਮੁਹੱਬਤ ਹੁੰਦਾ ਉਹ ਬੰਦੇ ਨੂੰ ਜ਼ਿੰਦਗੀ ਵਾਰ ਇਹ ਜ਼ਿੰਦਗੀ ਵਿੱਚ ਇੱਕ ਵਾਰ ਹੀ ਮਿਲਦਾ, ਤੇ ਜਦੋਂ ਤੇਰਾ ਵਿਆਹ ਹੋ ਗਿਆ ਸੀ ਤੇ ਮੈਂ ਉਸ ਤੋਂ ਬਾਅਦ ਸੋਚਿਆ ਸੀ ਕਿ ਮੈਂ ਕਦੇ ਜ਼ਿੰਦਗੀ ਵਿੱਚ ਕਿਸੇ ਵੀ ਔਰਤ ਨਾਲ ਨਾ ਤਾਂ ਪਿਆਰ ਕਰੂੰਗਾ ਨਾ ਵਿਆਹ ਕਰੂੰਗਾ, ਮੈਂ ਜਿਵੇਂ ਦਾ ਵੀ ਆਪਦੀ ਜ਼ਿੰਦਗੀ 'ਚ ਖੁਸ਼ ਰਹੂੰਗਾ, ਬਸ ਮੈਂ ਤੈਨੂੰ ਖੁਸ਼ ਵੇਖਣਾ ਚਾਹੁੰਦਾ ਸੀ। ਤਾਂ ਉਹ ਹੈਰਾਨ ਹੁੰਦੀ ਹੈ ਦੇਖ ਕੇ ਕਿ ਤੂੰ ਸੱਚਮੁੱਚ ਵਿਆਹ ਨਹੀਂ ਕਰਾਇਆ? ਕਹਿੰਦਾ ਨਹੀਂ, ਮੈਂ ਜ਼ਿੰਦਗੀ ਵਿੱਚ ਵਿਆਹ ਨਹੀਂ ਕਰਵਾਇਆ, ਇਸੇ ਆਸ ਉਮੀਦ ਤੇ ਕਿ ਮੈਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਇਸ ਜਨਮ ਨਹੀਂ ਅਗਲੇ ਜਨਮ 'ਚ ਤਾਂ ਮੈਨੂੰ ਮੇਰੀ ਅਨਮੋਲ ਵਾਪਸ ਮਿਲੇਗੀ। ਲੇਕਿਨ ਅਨਮੋਲ ਕਹਿੰਦੀ ਆ ਕਿ ਮੇਰੀ ਜ਼ਿੰਦਗੀ ਤਾਂ ਬਹੁਤ ਉਲਝ ਚੁੱਕੀ ਆ, ਮੇਰੀ ਜ਼ਿੰਦਗੀ ਦਾ ਹੁਣ ਕੁਛ ਨਹੀਂ ਹੋ ਸਕਦਾ। ਗੁਰਜੀਤ ਕਹਿੰਦਾ ਹੈ ਕਿ ਮੈਂ ਜ਼ਿੰਦਗੀ ਵਿੱਚ ਤੇਰੇ ਲਈ ਬੇਸ਼ੱਕ ਮੈਂ ਕਦੇ ਸਾਹਮਣੇ ਨਹੀਂ ਆਇਆ, ਪਰ ਮੈਂ ਤੇਰੀ ਇੱਜ਼ਤ ਲਈ ਬਹੁਤ ਵਾਰ ਸਾਹਮਣੇ ਆਇਆ ਸੀ। ਮੈਨੂੰ ਇਹ ਸੀ ਕਿ ਤੇਰੀ ਪਿੰਡ ਵਿੱਚ ਤੇਰੇ ਪਿਓ ਦੀ ਤੇਰੀ ਬੇਇੱਜ਼ਤੀ ਨਾ ਹੋਵੇ, ਇਸ ਕਰਕੇ ਮੈਂ ਖੁਦ ਪਿੱਛੇ ਹਟ ਜਾਂਦਾ ਸੀ। ਤਾਂ ਹੁਣ ਅਨਮੋਲ ਨੂੰ ਉਹ ਕਹਿੰਦਾ ਕਿ ਤੂੰ ਮੈਨੂੰ ਹੁਣ ਦੱਸ, ਤੂੰ ਅੱਗੇ ਦੀ ਜ਼ਿੰਦਗੀ ਕਿਵੇਂ ਜਿਉਣਾ ਚਾਹੁੰਦੀ ਆ? ਤਾਂ ਅਨਮੋਲ ਕਹਿੰਦੀ ਆ ਕਿ ਮੈਂ ਜਿਉਣਾ ਨਹੀਂ ਚਾਹੁੰਦੀ, ਮੈਂ ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੁੰਦੀ ਹਾਂ, ਜ਼ਿੰਦਗੀ ਨੂੰ ਜ਼ਿੰਦਗੀ ਦੀ ਤਰ੍ਹਾਂ ਬਣਾਉਣਾ ਚਾਹੁੰਦੀ ਹਾਂ, ਜੇ ਤੂੰ ਮੇਰਾ ਸਾਥ ਦੇਵੇਂ ਤਾਂ। ਗੁਰਜੀਤ ਕਹਿੰਦਾ ਹੈ ਕਿ ਮੈਂ ਤੇਰਾ ਸਾਥ ਹਮੇਸ਼ਾ ਦਿੱਤਾ ਸੀ, ਅੱਜ ਤੋਂ ਬਾਅਦ ਵੀ ਦਊਂਗਾ। ਤੇ ਉਹ ਕਹਿੰਦੀ ਆ ਕਿ ਤੂੰ ਬਸ ਮੇਰੇ ਲਈ ਅੱਠ ਦਿਨ ਦਾ ਵੇਟ ਕਰ, ਮੇਰੇ ਘਰ ਵਾਲੇ ਨੇ ਮੈਨੂੰ ਡਿਵੋਰਸ ਪੇਪਰ ਪਹਿਲਾਂ ਹੀ ਭੇਜੇ ਹੋਏ ਨੇ, ਮੈਂ ਉਹ ਸਾਈਨ ਕਰਨ ਤੋਂ ਬਾਅਦ ਅੱਠ ਦਿਨ ਬਾਅਦ ਆਪਾਂ ਗੁਰੂ ਘਰ ਜਾ ਕੇ ਵਿਆਹ ਕਰਾਵਾਂਗੇ, ਤੇ ਤੂੰ ਇਹ ਮੇਰੇ ਨਾਲ ਵਾਅਦਾ ਕਰ ਕਿ ਮੇਰੇ ਬੱਚੇ ਦਾ ਧਿਆਨ ਰੱਖੇਗਾ ਤੇ ਕਦੇ ਵੀ ਮੈਨੂੰ ਇਕੱਲੇ ਨਹੀਂ ਛੱਡੇਗਾ। ਤਾਂ ਗੁਰਜੀਤ ਉਸ ਨਾਲ ਰੋਂਦਾ ਹੋਇਆ ਵਾਅਦਾ ਕਰਦਾ ਹੈ ਕਿ ਮੈਂ ਜ਼ਿੰਦਗੀ ਵਿੱਚ ਤੇਰਾ ਕਦੇ ਸਾਥ ਨਹੀਂ ਛੱਡੂੰਗਾ, ਬੇਸ਼ੱਕ ਮੈਂ ਗਰੀਬ ਜ਼ਰੂਰ ਹਾਂ ਪਰ ਦਿਲ ਤੋਂ ਨਹੀਂ ਹਾਂ, ਪਰ ਤੂੰ ਇੰਨਾ ਮੇਰੇ 'ਤੇ ਭਰੋਸਾ ਰੱਖੀ ਕਿ ਮੈਂ ਜ਼ਿੰਦਗੀ ਵਿੱਚ ਤੈਨੂੰ ਹਰ ਖੁਸ਼ੀ ਦੇਵਾਂਗਾ। ਇਸ ਟਾਈਮ ਬੱਸ ਵਿੱਚ ਬੜਾ ਸਨਾਟਾ ਛਾਇਆ ਹੁੰਦਾ ਤੇ ਪਿੱਛੇ ਬੈਠਾ ਇੱਕ ਬਜ਼ੁਰਗ ਕਹਿੰਦਾ ਹੈ ਕਿ ਭਾਈ ਰੂਹ ਖੁਸ਼ ਹੋ ਗਈ ਤੁਹਾਡੀ ਇਹ ਕਹਾਣੀ ਸੁਣ ਕੇ, ਮੈਨੂੰ ਲੱਗਦਾ ਸੀ ਕਿ ਕੁੜੀ ਕਿਸੇ ਅਣਜਾਣ ਬੰਦੇ ਨਾਲ ਗੱਲ ਕਰ ਰਹੀ ਆ, ਪਰ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਸਮਝ ਗਿਆ ਕਿ ਤੁਹਾਡੀ ਕੀ ਕਹਾਣੀ ਆ। ਤੇ ਉਸ ਟਾਈਮ ਉਹ ਬੱਸ ਵਿੱਚ ਖੜ੍ਹਾ ਹੋ ਕੇ ਕਹਿੰਦਾ ਕਿ ਭਾਈ ਇਹ ਜੋੜੀ ਲਈ ਤਾੜੀਆਂ ਜ਼ਰੂਰ ਮਾਰਿਓ, ਕਿਉਂਕਿ ਇਹਨਾਂ ਨੂੰ ਇਹਨਾਂ ਦਾ ਵਿਛੜਿਆ ਹੋਇਆ ਪਰਿਵਾਰ, ਵਿਛੜਿਆ ਹੋਇਆ ਪਿਆਰ ਇਸੇ ਬੱਸ ਰਾਹੀਂ ਅੱਜ ਮਿਲਿਆ, ਜਿਹਦੇ ਨਾਲ ਮੈਨੂੰ ਬਹੁਤ ਖੁਸ਼ੀ ਆ। ਸਾਰੀ ਬੱਸ ਵਿੱਚ ਤਾੜੀਆਂ ਵੱਜਦੀਆਂ ਨੇ ਤੇ ਦੋਨੋਂ ਜਾਣੇ ਹੱਥ ਫੜ ਕੇ ਸ਼ਹਿਰ ਦੇ ਬੱਸ ਸਟੈਂਡ ਤੇ ਉਤਰ ਜਾਂਦੇ ਨੇ। ਜਦੋਂ ਉਤਰਦੇ ਨੇ ਤੇ ਗੁਰਜੀਤ ਨੇ ਅਨਮੋਲ ਦੇ ਮੁੰਡੇ ਨੂੰ ਗੋਦੀ ਚੱਕਿਆ ਹੁੰਦਾ, ਜਿਸ ਤਰ੍ਹਾਂ ਕਿ ਕਦੇ ਉਸਦੇ ਪਿਤਾ ਨੇ ਵੀ ਨਹੀਂ ਚੱਕਿਆ ਹੋਏਗਾ। ਉਸ ਟਾਈਮ ਅਨਮੋਲ ਉਸਦੇ ਬੱਚੇ ਦਾ ਸਾਇਆ ਉਸਦੇ ਨਾਲ ਸਮਝਦੀ ਆ ਤੇ ਉਹ ਸਮਝਦੀ ਹੈ ਕਿ ਸ਼ਾਇਦ ਅੱਜ ਮੈਨੂੰ ਮੇਰੇ ਬੱਚੇ ਦਾ ਪਿਓ ਵੀ ਮਿਲ ਚੁੱਕਾ ਹੈ। ਉਮੀਦ ਹੈ ਕਿ ਤੁਹਾਨੂੰ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਕਹਾਣੀ ਦੀ ਸਿੱਖਿਆ ਕੀ ਆ ਜੀ? ਅਮੀਰੀ ਗਰੀਬੀ ਮੈਟਰ ਨਹੀਂ ਕਰਦੀ। ਕਈ ਵਾਰ ਕੋਈ ਚੰਗਾ ਇਨਸਾਨ ਸਾਡੀ ਜ਼ਿੰਦਗੀ 'ਚ ਆ ਕੇ ਕਿਸੇ ਕਾਰਨ ਚਲਿਆ ਜਾਂਦਾ, ਪਰ ਉਹਦੀ ਅਹਿਮੀਅਤ ਉਹਦੇ ਜਾਣ ਤੋਂ ਬਾਅਦ ਪਤਾ ਲੱਗਦੀ ਆ, ਕਿਉਂਕਿ ਪੈਸਾ ਇੱਕ ਅਜਿਹੀ ਚੀਜ਼ ਆ ਜੋ ਮਨੁੱਖ ਨੂੰ ਕੋਈ ਖੁਸ਼ੀ ਨਹੀਂ ਦੇ ਸਕਦਾ ਗਾ। ਜੇ ਖੁਸ਼ੀ ਦੇ ਸਕਦੀ ਆ ਤਾਂ ਇੱਕ ਸੱਚਾ ਇਨਸਾਨ ਸੱਚਾ ਪਿਆਰ ਵੀ ਦੇ ਸਕਦਾ ਹੈ। ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਕਹਾਣੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।